ਅੱਛਾ ਮਹਿਸੂਸ ਕਰਦੇ ਹਾਂ। ਜੋ ਜੋ ਮੰਗਿਆ ਬਾਬਾ ਜੀ ਨੇ ਸਭ ਕੁਝ ਦਿੱਤਾ ਵਾ, ਸਭ ਕੁਝ ਹੈਗਾ ਅੱਜ ਸਾਡੇ ਕੋਲ।
ਬਹੁਤ ਸਾਰੇ ਤਕਲੀਫਾਂ 'ਚ ਨਿਕਲੇ ਨੇ, ਕਿਸੇ ਤੁਹਾਡੀ ਵੀ ਕੋਈ ਇਸ ਤਰ੍ਹਾਂ ਦੀ ਹੋਏਗੀ?
ਕਿਸੇ ਚੀਜ਼ ਦੀ ਦੁੱਖ ਤਕਲੀਫ ਜੋ ਜੋ ਅਰਦਾਸ ਕਰੀ ਸਭ ਪੂਰੀ ਹੁੰਦੀ ਹੈ। ਪਹਿਲਾਂ ਹੀ ਬਾਬਾ ਜੀ ਹਾਜ਼ਰ ਨਾਜ਼ਰ ਹੋ ਕੇ ਸਭ ਇੱਛਾ ਪੂਰੀਆਂ ਕਰਦੇ ਨੇ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੋ ਮੰਗੀਏ, ਜੋ ਜੋ ਮੰਗਿਆ ਸਭ ਕੁਝ ਮਿਲਿਆ।
ਜਦੋਂ ਤੁਸੀਂ ਗੁਰਦੁਆਰਾ ਸਾਹਿਬ ਆ ਆ ਜਾਂਦੇ ਹੋ ਤੇ ਕੀ ਲੱਗਦਾ ਹੈਗਾ, ਕਿੱਥੇ ਪਹੁੰਚ ਗਏ ਹੋ?
ਬਸ ਇਹੀ ਲੱਗਦਾ ਵਾ ਕਿ ਬਾ- ਬ- ਸਾਨੂੰ ਇਹੀ ਹੁੰਦਾ ਵਾ ਕਿ ਬਾਬਾ ਜੀ ਦੇ ਚਰਨਾਂ 'ਚ ਬੈਠੇ ਰਹੀਏ, ਹਜ਼ੂਰੇ 'ਚ ਬੈਠੇ
ਦੇਖਦੇ ਹਾਂ ਕਿ ਬੁੱਧਵਾਰ ਕਦੋਂ ਆਈਏ ਆਈਏ ਬੁੱਧਵਾਰ ਤੇ ਅਸੀਂ ਬਾਬਾ ਜੀ ਦੇ ਚਰਨ ਦਰਸ਼ਨ ਦਈਏ ਸਾਨੂੰ ਬਸ।
ਬੁੱਧਵਾਰ ਨੂੰ ਉਡੀਕਦੇ ਰਹਿੰਦੇ ਹਾਂ ਕਿ ਬੁੱਧਵਾਰ ਆਵੇ, ਫਟਾਫਟ ਜਾਈਏ, ਬਾਬਾ ਜੀ ਦੇ ਹਾਜ਼ਰ ਨਾਜ਼ਰ ਹੋਈਏ, ਜਾ ਕੇ ਹਜ਼ੂਰੀ 'ਚ ਬੈਠੀਏ। ਸਾਨੂੰ ਬਾਬਾ ਜੀ ਨੇ
ਘਰ ਦਾ ਕੰਮ ਕਰੀਦਾ ਵੈ, ਫਿਰ ਸਰ ਉੱਠੀ ਦਾ ਫਟਾਫਟ ਘਰ ਦਾ ਕੰਮ ਮੁਕਾ ਕੇ ਆਈਦਾ ਕਿ ਬਸ ਗੁਰਦੁਆਰੇ ਜਾਣਾ, ਜਿੱਦਾਂ ਮਰਜ਼ੀ ਫਟਾਫਟ ਚਲੇ ਜਾਈਏ ਸਵੇਰੇ ਸਰ ਉੱਠ।
ਸਾਰਿਆਂ ਦੇ ਦੁੱਖ ਦੂਰ ਦੂਰ।
ਹਾਂਜੀ ਹਾਂਜੀ, ਸਾਰੇ ਦੁੱਖ ਦੂਰ ਹੁੰਦੇ ਆ। ਕਦੀ ਜੋ ਜੋ ਮੰਗਦਾ ਸਾਨੂੰ ਬਾਬਾ ਜੀ ਨੇ ਸਭ ਸਭ ਕੁਝ ਦਿੱਤਾ ਸਾਨੂੰ।
ਜੋ ਜੋ ਮੰਗਿਆ ਸੰਗਤ ਨੇ ਸਭ ਨੇ ਦਿੱਤਾ ਵਾ।
ਬਸ ਇਹੀ ਸਾਡੀ ਅਰਦਾਸ ਹੈ ਬਾਬਾ ਜੀ ਅੱਗੇ ਕਿ ਬਾਬਾ ਜੀ ਸਭ ਦਾ ਦੁੱਖ ਦੂਰ ਕਰਨ, ਸਭ ਦੀਆਂ ਖੁਸ਼ੀਆਂ ਜਿੱਦਾਂ ਦਿੰਦੇ ਹੋ ਸਾਰਿਆਂ ਨੂੰ ਦਿਓ ਬਸ ਵਾਹਿਗੁਰੂ। ਹਾਂਜੀ ਹਾਂਜੀ।